ਸਮਾਜ ਵਿਗਿਆਨ ਤੇ ਕੰਮ ਹੈ ਇਹਨਾਂ ਦਾ ਸਾਰਾ।
Thank you very much.
ਪਰ ਸਾਨੂੰ ਨਾਵਲ ਭੇਜ ਦੇਣਾ ਸਰ, ਤਾਂ ਹੀ ਅਸੀਂ ਪੜ੍ਹ ਕੇ ਆਪਣੇ ਵਿਚਾਰ ਦੇਵਾਂਗੇ।
ਅੱਜ ਪਹਿਲਾਂ ਨਾਵਲ ਰਿਲੀਜ਼ ਕਰਨਾ ਚਾਹੀਦਾ ਸੀ ਇੱਥੇ।
ਹਾਂਜੀ।
ਸਮਝੇ, ਤੁਸੀਂ ਪਰਚਾ ਪਹਿਲਾਂ ਹੀ ਪੜ੍ਹਾਉਣੇ ਸ਼ੁਰੂ ਕਰਦੇ, ਪਹਿਲਾਂ ਘੁੰਡ ਚੁਕਾਈ ਹੁੰਦੀ ਸ਼ਗਨ ਬਾਅਦ ਚ।
ਉਹ ਦੁਬਾਰਾ ਦੇ ਚੁੱਕਿਆ ਗਿਆ ਨਾ, ਚੂੜਾ ਲਹਿ ਗਿਆ, ਹੁਣ ਤਾਂ ਬਸ ਵੈਸੇ ਹੀ ਆ।
ਅਗਲੇ ਨਾਵਲ
ਹੁਣ ਤਾਂ ਇਹਨਾਂ ਦੇ ਪਹਿਲਾਂ ਹੀ ਚੁੱਕੇ ਗਏ ਨੇ ਜੀ, ਇਹ ਤਾਂ ਸਭ ਨੇ ਪੜ੍ਹੇ ਹੋਏ ਨੇ ਨਾਵਲ।
ਅਗਲੇ ਨਾਵਲ ਤੇ।
ਅਸੀਂ ਉਹ ਸਮਾਂ ਹੀ ਇਹਦੇ ਤੇ ਮਤਲਬ ਅਸੀਂ ਸ਼ਾਰਟ
ਹੁਣ ਤਾਂ ਇਹ ਆ ਵੀ ਕਬੀਲਦਾਰੀ ਕਿਵੇਂ ਨਿਭਾਉਂਦੀ ਹੈ, ਉਹ ਉੱਥੇ ਆ ਗਿਆ।
ਵਿਆਹ ਤਾਂ ਹੋ ਚੁੱਕਿਆ।
ਡਾਇਸ ਤੇ ਬੈਠੇ ਆਨੰਦ ਸਾਹਿਬ, ਬਰਾੜ ਸਾਹਿਬ, ਜਲਾਲਾਬਾਦੀ ਸਾਹਿਬ ਜੀ, ਤੇ ਬਹੁਤ ਹੀ ਮੇਰੇ ਪਿਆਰੇ ਮਿੱਤਰ ਧਰਮ ਕਲਿਆਣਾ ਜੀ, ਨੀਚੇ ਬਹੁਤ ਵਧੀਆ ਸ਼ਖਸੀਅਤਾਂ ਬੈਠੀਆਂ, ਹਰਬੰਸ ਧੀਮਾਨ ਜੀ ਬੈਠੇ ਆ ਤੇ ਮੇਰੇ ਛੋਟੇ ਜਿਹੇ ਇਸ਼ਾਰੇ ਤੇ ਪਹੁੰਚੇ ਆਸ਼ਕ ਸਾਹਿਬ ਇੱਥੇ ਪਹੁੰਚੇ ਆ। ਬਹੁਤ ਸਾਰੇ ਮਾਣਯੋਗ ਸਨਮਾਨਯੋਗ ਸ਼ਖਸੀਅਤਾਂ ਨੇ ਮੈਨੂੰ ਮਾਣ ਬਖਸ਼ਿਆ, ਬਹੁਤ ਧੰਨਵਾਦ ਸਾਰਿਆਂ ਦਾ। ਸ਼ਡਿਊਲ ਤਾਂ ਮੇਰਾ ਵੀ ਬਹੁਤ ਟਾਈਟ ਹੈ ਕਿਉਂਕਿ ਮੈਂ ਵੀ ਪਹੁੰਚਣਾ ਸੀ ਕਿਤੇ। ਫਿਰ ਮੈਨੂੰ ਕਿਉਂਕਿ ਬਰਾੜ ਮੇਰਾ ਬਹੁਤ ਹੀ ਪਿਆਰਾ ਮਿੱਤਰ ਹੈ। ਮਿੱਤਰਤਾ ਇਸ ਕਰਕੇ ਨਹੀਂ ਕਿ ਸਿਰਫ ਜਜ਼ਬਾਤੀ ਨਹੀਂ, ਸਾਡੀ ਇੱਕ ਬਹੁਤ ਹੀ ਕਮਾਲ ਦੀ ਵਿਚਾਰਧਾਰਕ, ਸਮਾਜਿਕ, ਸਾਹਿਤਕ ਸਾਂਝ ਹੈ। ਉਹ ਵੀ ਛੋਟੀ ਮੋਟੀ ਨਹੀਂ, ਉਹ ਵੀ ਘੱਟੋ ਘੱਟ ਚਾਰ ਦਹਾਕੇ ਹੋ ਚੁੱਕੇ ਆ ਸਾਡੇ, ਅਸੀਂ ਇਕੱਠੇ ਚੱਲਦੇ ਹਾਂ। ਰਾਤ ਮਾੜੀ ਜਿਹੀ ਗੱਲ ਹੋਈ, ਮੈਨੂੰ ਕਹਿੰਦੇ, "ਮਾਣਕ ਕਿਵੇਂ ਹੈ? ਆਏਗਾ?" ਮੈਂ ਕਿਹਾ ਵੀ ਕਿਉਂ ਨਹੀਂ ਆਊਂਗਾ, ਮੇਰੀ ਕੀ ਮਜਾਲ ਹੈ ਨਾ ਆਵਾਂ। ਤੇ ਸੱਦੀ ਹੋਈ ਮਿੱਤਰਾਂ ਦੀ ਪੈਰ ਜੁੱਤੀ ਨਾ ਪਾਵਾਂ, ਤੇ ਮੇਰੀ ਕੀ ਮਜਾਲ। ਨੀਚੇ ਮੇਰਾ ਪਿਆਰਾ ਮਿੱਤਰ ਬੈਠਾ ਹੈ, ਚੰਨ ਪਟਿਆਲਵੀ, ਬਹੁਤ ਪਿਆਰਾ ਮਿੱਤਰ, ਬਹੁਤ ਪੁਰਾਣਾ। ਨਾਰੀਕੇ ਸਾਹਿਬ ਬੈਠੇ ਆ, ਮੈਂ ਕਿਹਦੇ ਕਿਹਦੇ ਨਾਂ ਲਵਾਂ, ਜਿਹਦਾ ਨਾਂ ਰਹਿ ਗਿਆ ਮਾਫੀ ਚਾਹੁੰਦਾ। ਗੱਲ ਮੈਡਮ ਬੋਲ ਕੇ ਗਏ ਆ, ਕਾਕੜਾ ਜੀ, ਬੜੀ ਡਿਟੇਲ 'ਚ ਗੱਲ ਕੀਤੀ ਉਹਨਾਂ ਨੇ। ਮੈਂ ਉਹਨਾਂ ਗੱਲਾਂ ਨੂੰ ਰਿਪੀਟ ਨਹੀਂ ਕਰਾਂਗਾ।
ਉਹਨਾਂ ਨੇ ਗੱਲ ਕੀਤੀ ਹੈ ਕਿ ਬਾਗਪੁਰ ਪਿੰਡ ਨੂੰ ਸੈਂਟਰ ਬਣਾ ਕੇ ਗੱਲ ਸ਼ੁਰੂ ਕੀਤੀ ਹੈ ਬਰਾੜ ਸਾਹਿਬ ਨੇ। ਪਹਿਲਾਂ ਤਾਂ ਮੈਨੂੰ ਇਸ ਗੱਲ ਤੇ ਤਸੱਲੀ ਹੈ ਕਿ ਬਰਾੜ ਸਾਹਿਬ ਨੇ ਇੱਕ ਬਹੁਤ ਵੱਡੀ ਪੁਲਾਂਘ ਪੁੱਟੀ ਹੈ। ਉਹ ਇਹ ਹੈ ਕਿ ਆਲੋਚਨਾ ਦੇ ਖੇਤਰ ਤੋਂ ਸਿਰਜਣਾ ਦੇ ਖੇਤਰ ਵੱਲ ਪਰਤਣਾ ਬਹੁਤ ਵੱਡੀ ਗੱਲ ਹੁੰਦੀ ਹੈ। ਇਕੱਲੀ ਆਲੋਚਨਾ ਨਹੀਂ, ਚਾਹੇ ਕਵਿਤਾ ਹੈ, ਚਾਹੇ ਕਹਾਣੀ ਹੈ, ਚਾਹੇ ਉਹ ਨਾਵਲ ਹੈ, ਔਰ ਉਹ ਵੀ ਕਿ ਇਹ ਉਹ ਮਨੁੱਖ ਨੇ ਜਿਹੜੇ ਕੌਮਾਂਤਰੀ ਪੱਧਰ ਦੇ ਲਿਟਰੇਚਰ ਨੂੰ ਪੜ੍ਹਦੇ ਆ ਔਰ ਕੌਮਾਂਤਰੀ ਪੱਧਰ ਦੇ ਲਿਟਰੇਚਰ ਨੂੰ ਪੜ੍ਹ ਕੇ ਕੋਸ਼ਿਸ਼ ਕਰਦੇ ਆ ਕਿ ਨਵੇਂ ਕਿਸਮ ਦੀ ਫਾਰਮੇਸ਼ਨ 'ਚ ਸਮਾਜ ਦੀਆਂ ਪੀੜਾਂ ਦੀ ਬਾਤ ਪਾਈ ਜਾਵੇ। ਤੇ ਉਸੇ ਫਰੇਮ ਵਰਕ ਦੇ ਵਿੱਚ ਜਿਵੇਂ ਮੈਡਮ ਕਾਕੜਾ ਉਹਨਾਂ ਨੇ ਕਿਹਾ ਕਿ ਬਾਗਪੁਰ ਪਿੰਡ ਦੀ ਜਿਹੜੀ ਪੀੜ ਦੀ ਗੱਲ ਹੈ, ਉਹ ਤਿੰਨ ਸਟੇਜਾਂ ਦੀ ਗੱਲ ਹੁੰਦੀ ਹੈ ਕਿ ਪ੍ਰੀ ਗ੍ਰੀਨ ਰੈਵੋਲੂਸ਼ਨ ਪੀਰੀਅਡ ਹੈ, ਚਾਹੇ ਪੋਸਟ ਗ੍ਰੀਨ ਰੈਵੋਲੂਸ਼ਨ ਦਾ ਪੀਰੀਅਡ ਹੈ, ਚਾਹੇ ਗਲੋਬਲਾਈਜੇਸ਼ਨ ਦਾ ਏਰਾ ਹੈ, ਤੇ ਮਲਟੀ ਸਟੋਰੀ ਸੈਂਟਰ ਜਿਹੜਾ ਵਿਲੇਜ ਹੈ, ਉਹਤੇ ਫੋਕਸਿੰਗ ਕੀਤੀ ਹੈ। ਤੇ ਇੱਕ ਕਮਾਲ ਦੀ ਵਿਧਾ ਇਹਨਾਂ ਨੇ ਅਡਾਪਟ ਕੀਤੀ ਹੈ। ਇਸ ਤੋਂ ਪਹਿਲਾਂ ਇਹਨਾਂ ਦਾ ਨਾਵਲ ਆਇਆ ਸੀਗਾ ਚਿੱਟਾ ਪਰਬਤ, ਬੜਾ ਸ਼ਾਨਦਾਰ ਨਾਵਲ ਸੀ। ਖੈਰ, ਨਾਵਲ ਇਹ ਵੀ ਬਹੁਤ ਕਮਾਲ ਦਾ ਹੈ, ਕਿਉਂਕਿ ਇਹ ਪਿੰਡ ਦੀ ਪੀੜ ਦੀ ਬਾਤ ਪਾਉਂਦਾ। ਮੈਡਮ ਕਾਕੜਾ ਕਹਿ ਗਏ ਆ ਕਿ ਜੀ ਜਗੀਰੂ ਸਿਸਟਮ ਸੀ ਪੰਜਾਬ 'ਚ, ਕਿਉਂਕਿ ਮੈਂ ਡਾਕਟਰੇਟ ਜਿਹੜੀ ਕੀਤੀ ਹੈ, ਆਸ ਨੂੰ ਪਤਾ ਹੈ, ਮੈਂ ਡਾਕਟਰੇਟ ਪੰਜਾਬ ਦੀ ਕਿਸਾਨੀ ਤੇ ਕੀਤੀ ਹੈ ਤੇ ਪਾਣੀ ਤੇ ਕੀਤੀ ਹੋਈ ਹੈ। ਤੋ ਪੰਜਾਬ 'ਚ ਕੋਈ ਜ਼ਗੀਰਦਾਰੀ ਨਾਂ ਦੀ ਚੀਜ਼ ਹੈ ਨਹੀਂ। ਚਾਹੇ ਤੁਸੀਂ ਗ੍ਰੀਨ ਰੈਵੋਲੂਸ਼ਨ ਦੇ ਪਹਿਲਾਂ ਦੀ ਗੱਲ ਕਰ ਲਓ, ਚਾਹੇ ਤੁਸੀਂ ਹੁਣ ਦੀ ਗੱਲ ਕਰ ਲਓ, ਬਹੁਤ ਡਿਬੇਟ ਦਾ ਵਿਸ਼ਾ ਹੈ ਕਿ ਕੀ ਮੋਡ ਆਫ ਪ੍ਰੋਡਕਸ਼ਨ ਚੇਂਜ ਹੋ ਗਿਆ, ਕੀ ਇਕੱਲਾ ਟੈਕਨੀਕਸ ਆਫ ਪ੍ਰੋਡਕਸ਼ਨ। ਮੈਡਮ ਜਿਵੇਂ ਕਾਕੜ ਕਹਿ ਗਏ ਆ, ਖੈਰ ਇਹ ਨਹੀਂ ਹੈ ਵੀ ਉਹਨਾਂ ਦੇ ਪਿੱਠ ਪਿੱਛੇ ਮੈਂ ਗੱਲ ਕਰ ਰਿਹਾ, ਮੈਂ ਇਸ ਗੱਲ ਨਾਲ ਕਨਵਿੰਸ ਨਹੀਂ ਹਾਂ, ਕਿਉਂਕਿ ਜੇ ਟੈਕਨੀਕ ਆਫ ਪ੍ਰੋਡਕਸ਼ਨ ਚੇਂਜ ਹੁੰਦੀ, ਮੋਡ ਆਫ ਪ੍ਰੋਡਕਸ਼ਨ ਚੇਂਜ ਨਾ ਹੁੰਦਾ, ਤਾਂ ਅੱਜ ਦੀ ਪੰਜਾਬ ਦੀ ਹਾਲਤ ਇਹ ਨਾ ਹੁੰਦੀ। ਕਾਰਨ ਇਹ ਹੈ ਕਿ ਪਿੰਡ ਜਿਹੜਾ ਹੈ, ਉਹ ਟੱਕਰ 'ਚ ਖੜਾ ਹੈ।
ਪਿੰਡ ਟੱਕਰ 'ਚ ਖੜਾ ਹੈ। ਲੜਾਈ ਦੋ ਧਿਰਾਂ ਦੇ ਵਿਚਕਾਰ ਸਿੱਧੀ ਹੋ ਗਈ ਹੈ due to change in the mode of production. ਇੱਕ ਪਾਸੇ ਜਿਹਨੂੰ ਅਸੀਂ ਅਗਰੇਰੀਅਨ ਸੁਸਾਇਟੀ ਕਹਿੰਦੇ ਹਾਂ, ਖੇਤੀਬਾੜੀ ਆਧਾਰਿਤ ਪਿੰਡਾਂ ਦੀ ਇਕਨੋਮੀ ਖੜੀ ਹੈ, ਤੇ ਦੂਸਰੇ ਪਾਸੇ ਕੰਪਰਾਡੋਰ ਕਾਰਪੋਰੇਟ ਸਿਸਟਮ, ਦੋਵਾਂ ਦੇ ਵਿਚਕਾਰ ਸਿੱਧੀ ਸਿੱਧੀ ਲੜਾਈ ਹੈ। ਅੱਜ ਅੰਦੋਲਨ ਖੇਤ ਮਜ਼ਦੂਰ, ਛੋਟੇ ਕਿਸਾਨ ਦਾ ਜ਼ਗੀਰਦਾਰ ਦੇ ਖਿਲਾਫ ਨਹੀਂ ਹੈ। ਅੱਜ ਸਮੁੱਚੇ ਪਿੰਡ ਦੀ ਲੜਾਈ ਜਿਹੜੀ ਹੈਗੀ, ਉਹ ਕੰਪਰਾਡੋਰ ਕਾਰਪੋਰੇਟ ਸੈਕਟਰ ਦੇ ਖਿਲਾਫ ਹੈ। ਔਰ ਦੂਸਰੀ ਗੱਲ, ਲੜਾਈ ਜਿਹੜੀ ਹੈ, ਮੈਂ ਉਹ ਢੰਗ ਨਾਲ ਦੇਖਦਾ ਕਿਉਂਕਿ ਮੇਰਾ ਸਬਜੈਕਟ ਉਹ ਹੈ, ਮੈਂ ਹੁਣ ਉਸ ਫਰੇਮਵਰਕ ਦੀ ਗੱਲ ਨਹੀਂ ਕਰਾਂਗਾ। ਤਾਂ ਇੱਕ ਪਾਸੇ ਸਿਵਲ ਸੁਸਾਇਟੀ ਹੈ, ਇੱਕ ਪਾਸੇ ਸਿਵਲ ਅਗਰੇਰੀਅਨ ਸੁਸਾਇਟੀ ਖੜੀ ਹੈ ਤੇ ਦੂਸਰੇ ਪਾਸੇ ਜਿਹੜਾ ਐਲੀਟ ਪੋਲੀਟੀਕਲ ਸਟੇਟ ਖੜੀ ਹੈ। ਔਰ ਤੀਸਰਾ ਪੁਆਇੰਟ, ਜਿਹੜੀ ਪਿੰਡ ਦੀ ਇਕਨੋਮੀ ਹੈ, ਜਿਵੇਂ ਇਹਨਾਂ ਨੇ ਗੱਲ ਕੀਤੀ ਹੈ ਬਾਗਪੁਰ 'ਚ, ਪਿੰਡ ਦੀ ਸੋਸ਼ਲ ਸੈਟਿੰਗ ਹੈ, ਪਿੰਡ ਦਾ ਸੱਭਿਆਚਾਰ ਹੈ, ਉਹਦੀ ਐਗਜ਼ਿਸਟੈਂਸ ਦਾ ਸਵਾਲ ਹੈ, ਉਹਦੀ ਪਛਾਣ ਦਾ ਸਵਾਲ ਖੜਾ ਹੈ। ਕਿਉਂ ਖੜਾ ਹੈ? ਕਿਉਂਕਿ ਪਿੰਡਾਂ ਦੇ ਵਿੱਚ ਕੁਲੈਕਟੀਵਿਟੀ ਹੈ, ਸਾਂਝੀਵਾਲਤਾ ਦੀ ਗੱਲ ਹੈ, ਸਰਬੱਤ ਦੇ ਭਲੇ ਦੀ ਗੱਲ ਹੈ। ਤੇ ਦੂਸਰੇ ਪਾਸੇ ਜਿਹੜਾ ਸਾਡੇ ਸਾਹਮਣੇ ਕਾਰਪੋਰੇਟ ਸਿਸਟਮ ਆ ਰਿਹਾ ਹੈ, ਉਹਦੇ ਵਿੱਚ ਕਿਤੇ ਵੀ ਕੋਈ ਸਾਂਝੀਵਾਲਤਾ ਦੀ ਕੋਈ ਗੱਲ ਨਹੀਂ। ਸਰਵਾਈਵਲ ਆਫ ਫਿਟਨੈਸ the formula ਲੈ ਕੇ ਆ ਰਹੇ ਹੈ ਔਰ ਉਹਦੇ ਵਿੱਚ ਵੀ ਨਿਰਾ ਤੇ ਨਿਰਾ ਇੰਡੀਵਿਜੂਅਲਿਜ਼ਮ ਹੈ, ਮਾਰਕੀਟ ਹੈ ਤੇ ਪ੍ਰੋਫਿਟ ਹੈ। ਕਿਤੇ ਕੋਈ ਸਾਂਝੀਵਾਲਤਾ ਦੀ ਗੱਲ ਨਹੀਂ, ਕਿਤੇ ਕੋਈ ਮਨੁੱਖਤਾ ਦੀ ਗੱਲ ਨਹੀਂ, ਕਿਤੇ ਕੋਈ ਸਮਝੌਤਾ ਨਹੀਂ ਹੈ, ਸਿੱਧੀ ਕਨਫਲਿਕਟ ਹੈ। ਮੰਡੀ ਇਕਨੋਮੀ ਹੈ। ਮੰਡੀ ਮੀਨਸ ਮਾਰੋ, ਲੁੱਟੋ, ਜੋ ਕੁ ਹੁੰਦਾ ਹੋਣ ਦਿਓ, ਸਮਾਜ ਦਾ ਸਾਡਾ ਕੋਈ ਸਰੋਕਾਰ ਨਹੀਂ। ਪੋਲੀਟੀਕਲ ਐਲੀਟ ਇੱਕ ਪਾਸੇ ਲਾਈਨ ਕੱਢ ਕੇ ਖੜਾ, ਦੂਸਰੇ ਪਾਸੇ ਸਾਂਝੀਵਾਲਤਾ ਦੇ ਪ੍ਰਤੀਕ ਖੜੇ। ਅਗਲਾ ਕੁਐਸਚਨ, ਜਿਹੜੇ ਪਿੰਡ ਨੇ, ਮੈਂ ਕਿਸਾਨ ਅੰਦੋਲਨ ਨੂੰ ਉਸ ਫਰੇਮਵਰਕ ਦੇਖ ਰਿਹਾ ਕਿ ਅੱਜ ਜਿਹੜੇ ਪਿੰਡ ਨੇ, ਪਿੰਡ ਮੀਨਸ ਅਗਰੇਰੀਅਨ ਸੁਸਾਇਟੀ, ਇਹਦੇ ਵਿੱਚ ਸੈਂਸ ਆਫ ਐਲੀਨੇਸ਼ਨ ਹੈ। ਇਸ ਕਰਕੇ ਹੀ ਅੱਜ ਕਿਉਂਕਿ ਪਿੰਡ ਟੁੱਟਿਆ ਹੋਇਆ ਮਹਿਸੂਸ ਕਰਦਾ ਹੈ, ਨਿਖੜਿਆ ਹੋਇਆ ਮਹਿਸੂਸ ਕਰਦਾ ਹੈ, ਲੁੱਟਿਆ ਹੋਇਆ ਮਹਿਸੂਸ ਕਰਦਾ ਹੈ, ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਕਿਸਾਨ ਹੈ। ਕਾਰਨ ਇਹ ਹੈ, ਮੈਂ ਗੱਲ ਕਲੀਅਰ ਕਰ ਦਿਆਂ ਕਿ ਪੰਜਾਬ ਦੇ ਵਿੱਚ ਕੋਈ ਧਨੀ ਕਿਸਾਨ, ਵੱਡੀ ਕਿਸਾਨੀ ਨਹੀਂ ਹੈ, ਪੰਜਾਬ ਦੇ ਵਿੱਚ ਦਰਮਿਆਨੀ ਕਿਸਾਨੀ ਹੈ। ਇਹ ਫੈਕਟ ਐਂਡ ਫਿਗਰ।
ਸਮੁੱਚਾ ਪਿੰਡ ਲੁੱਟਿਆ ਹੋਇਆ, ਟੁੱਟਿਆ ਹੋਇਆ, ਪੁੱਟਿਆ ਹੋਇਆ ਮਹਿਸੂਸ ਕਰਦਾ ਹੈ, ਸੈਂਸ ਆਫ ਐਲੀਨੇਸ਼ਨ ਹੈ। ਔਰ ਦੂਸਰੇ ਪਾਸੇ ਜਿਹੜਾ ਪੋਲੀਟੀਕਲ ਐਲੀਟ ਹੈ, ਜਿਹੜਾ ਕਾਰਪੋਰੇਟ ਸਿਸਟਮ ਹੈ, ਜਿਹੜਾ ਪੋਲੀਟੀਕਲ ਸਿਸਟਮ ਹੈ, ਉਹਦਾ ਇੱਕੋ ਇੱਕ ਮਕਸਦ ਹੈ ਕਿ ਘਰ ਦਰ ਜ਼ਮੀਨ ਤੇ ਕਿਵੇਂ ਕਬਜ਼ਾ ਕੀਤਾ ਜਾਵੇ, ਪਿੰਡਾਂ ਨੂੰ ਕਿਵੇਂ ਉਜਾੜਿਆ ਜਾਵੇ, ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਕਿਸਾਨ ਹੈ। ਤੋ ਇੱਕ ਪਾਸੇ ਉਜਾੜਾ, ਇੱਕ ਪਾਸੇ ਬਰਬਾਦੀ ਹੈ, ਇੱਕ ਪਾਸੇ ਲੁਟੇਰਾ ਨਿਜ਼ਾਮ ਖੜਾ ਹੈ ਤੇ ਇੱਕ ਪਾਸੇ ਜਿਹੜੇ ਹੈ ਬਾਬੇ ਨਾਨਕ ਦੇ ਪੈਰੋਕਾਰ ਖੜੇ ਹੈ। ਇਹ ਲੜਾਈ ਹੁਣ ਕਮਿਊਨਿਸਟ ਵਰਸਸ ਖਾਲਿਸਤਾਨੀ ਦੀ ਲੜਾਈ ਨਹੀਂ ਹੈ। ਇਹ ਗੱਲ ਮੈਂ ਹੋਰ ਕਲੀਅਰ ਕਰ ਦਿਆਂ, ਇਹ ਇਕੱਲੇ ਪੰਜਾਬ ਦੀ ਲੜਾਈ ਨਹੀਂ ਹੈ, ਇਹ ਇਕੱਲੇ ਹਰਿਆਣਾ ਦੀ ਲੜਾਈ ਨਹੀਂ ਹੈ, ਇਹ ਗਲੋਬਲ ਏਰਾ ਹੈ। ਅੱਜ ਫਰਾਂਸ ਦਾ ਕਿਸਾਨ ਵੀ ਜਿਹੜਾ ਉਹ ਸੜਕਾਂ ਤੇ ਖੜਾ ਹੋਏਗਾ। ਗਲੋਬਲਾਈਜੇਸ਼ਨ ਏਰਾ ਦੇ ਵਿੱਚ ਕੋਈ ਵੀ ਪਿੰਡ ਦੀ ਇਕਾਈ, ਕੋਈ ਵੀ ਇੰਡੀਵਿਜੂਅਲ ਆਪਣੇ ਆਪ ਨੂੰ ਤੋੜ ਕੇ ਪੇਸ਼ ਨਹੀਂ ਕਰ ਸਕਦਾ। ਇਹ ਗਲੋਬਲ ਏਰਾ, ਗਲੋਬਲ ਏਰੇ ਦੇ ਸਾਨੂੰ ਫਨੋਮਨੇ ਨੂੰ ਸਮਝਣਾ ਪਊਗਾ। ਅਗਲਾ ਪੁਆਇੰਟ ਕਿ ਮੈਂ ਇਹ ਸੋਚਦਾ ਕਿ ਜਿਹੜਾ ਪਿੰਡ ਹੈ, ਪਿੰਡ ਕਿਉਂ ਟੱਕਰ 'ਚ ਹੈ, ਕਿਸਾਨ ਕਿਉਂ ਸੜਕ 'ਤੇ ਨਿਕਲੇ ਹੋਏ ਹੈ? ਇਕੱਲੀ ਇਕਨੋਮਿਕ ਮਸਲਾ ਨਹੀਂ ਹੈ, ਇਹਦੇ ਨਾਲ ਦੀ ਨਾਲ ਸਾਡੀ ਸੈਕੂਲਰ ਟ੍ਰੈਡੀਸ਼ਨ ਵੀ ਹੈ। ਜਿਵੇਂ ਚਿੱਟੇ ਪਰਬ ਵਿੱਚ ਡਾਕਟਰ ਸਲੀਮ ਬਰਾੜ ਹੋਣੀ ਗੱਲ ਕਰਦੇ ਆ, ਝਿੜੀਆਂ ਦੀ ਗੱਲ ਕਰਦੇ ਆ, ਮੰਦਰਾਂ ਦੀ ਗੱਲ ਕਰਦੇ ਆ, ਗੁਰਦੁਆਰਿਆਂ ਦੀ ਗੱਲ ਕਰਦੇ ਆ। ਉੱਥੇ ਉਹ ਬਾਬਾ ਬੈਠਾ, ਉੱਥੇ ਉਹ ਮੰਦਰ ਹੈ, ਉੱਥੇ ਉਹ ਗੁਰਦੁਆਰਾ ਹੈ, ਉੱਥੇ ਉਹ ਪੀਰਾਂ ਦੀ ਸਮਾਧ ਹੈ, ਲੋਕ ਸਭ ਨੂੰ ਮੱਥਾ ਟੇਕਦੇ ਆ। ਤੋ ਪਿੰਡ ਇੱਕ ਇਹੋ ਜਿਹੀ ਇਕਾਈ ਹੈ, ਇੱਕ ਅਜਿਹੀ ਗਲੋਬਲ ਇਕਾਈ ਹੈ ਜਿਹੜੀ ਸੈਕੂਲਰ ਟ੍ਰੈਡੀਸ਼ਨ ਦੇ ਆਧਾਰ ਤੇ ਹੈ, ਤੇ ਦੂਸਰੇ ਪਾਸੇ ਪੋਲੀਟੀਕਲ ਕਾਰਪੋਰੇਟ ਐਲੀਟ ਸਿਸਟਮ ਹੈ ਜਿਹਦੇ ਵਿੱਚ ਕੁਝ ਵੀ ਦੂਸਰਾ ਨਹੀਂ ਹੈ, ਜਿਹਦੇ ਵਿੱਚ ਸਿਰਫ ਤੇ ਸਿਰਫ ਇੱਕ ਸੱਭਿਆਚਾਰ, ਇੱਕ ਬੋਲੀ, ਇੱਕ ਪਾਰਟੀ, ਇੱਕ ਦੇਸ਼, ਇੱਕ ਵਿਚਾਰਧਾਰਾ, ਇੱਕ ਨੇਤਾ, ਇੱਕ ਸੱਭਿਆਚਾਰ ਦੀ ਸਲੋਗਨ ਹੈ। ਤਾਂ ਮੈਨੂੰ ਇਹ ਲੱਗਦਾ ਕਿ ਇਸ ਫਰੇਮਵਰਕ 'ਚ ਇਹ ਚੀਜ਼ ਨੂੰ ਸਮਝਣ ਦੀ ਲੋੜ ਹੈ। ਔਰ ਲੜਾਈ ਬਹੁਲਤਾਵਾਦ ਜਿਹੜਾ ਇਸ ਯੂਨੀਵਰਸ ਦਾ ਰੂਲ ਹੈ, ਜੇ ਇੱਕ ਮਾਂ ਦੇ ਪੇਟ ਤੋਂ ਜੰਮੇ ਭਰਾ ਇੱਕੋ ਜਿਹੇ ਨਹੀਂ ਹੋ ਸਕਦੇ, ਭੈਣਾਂ ਇੱਕੋ ਜਿਹੀ ਨਹੀਂ ਹੋ ਸਕਦੀਆਂ। ਇਹ ਯੂਨੀਵਰਸ ਇੰਨੀ ਵੈਰਾਈਟੀ ਪਈ ਹੈ ਕਰੋੜਾਂ ਅਰਬਾਂ ਦੇ ਵਿੱਚ, ਤੇ ਜੇ ਤੁਸੀਂ ਵਨਨੈਸ ਦੀ ਗੱਲ ਕਰੋਗੇ, ਚੱਲਣਾ ਨਹੀਂ। It is not possible at all. It is totally unnatural, unscientific. ਤੋ ਇਹ ਸਾਰਾ ਕੁਝ ਮੈਨੂੰ ਇਹ ਲੱਗਦਾ ਕਿ ਵਨਨੈਸ ਵਰਸਸ ਜਿਹੜਾ ਬਹੁਲਤਾਵਾਦ ਦੇ ਵਿਚਕਾਰ ਜਿਹੜਾ ਇਹ ਸਾਰਾ ਕੁਝ ਚੱਲ ਰਿਹਾ।
ਹੁਣ ਸਵਾਲ ਇਹ ਵੀ ਉੱਭਰਦਾ ਹੈ, ਮੈਨੂੰ ਯਾਦ ਹੈ ਕਿ 90 ਤੱਕ ਸਾਡੀ ਡਿਬੇਟ ਚੱਲਦੀ ਰਹੀ, ਉਦੋਂ ਮੈਂ ਡਾਕਟਰੇਟ ਕਰ ਰਿਹਾ ਸੀ, ਕਿ ਮਾਡਰਨ ਟੈਕਨੋਲੋਜੀ ਆਊਗੀ, ਮਾਡਰਨ ਟੈਕਨੋਲੋਜੀ ਆਉਣ ਦੇ ਨਾਲ ਰਿਸ਼ਤੇ ਤਬਦੀਲ ਹੋਣਗੇ, ਸਾਇੰਟੀਫਿਕ ਥਿੰਕਿੰਗ ਹੋਊਗੀ, ਲੋਕ ਬਹੁਤ ਸਾਇੰਟੀਫਿਕ ਹੋ ਜਾਣਗੇ। ਪਰ ਹੋ ਗਿਆ ਸਾਰਾ ਉਲਟ। ਹੱਥ 'ਚ ਮੋਬਾਈਲ ਫੋਨ ਹੈ, ਨਵੀਆਂ ਕਾਰਾਂ, ਨਵੀਆਂ ਗੱਡੀਆਂ, ਸਭ ਕੁਝ ਸਾਡੇ ਕੋਲ ਹੈਗਾ, ਪਰ ਅੱਜ ਅਸੀਂ ਕਲਚਰਲ ਲੈਗ ਦਾ ਸ਼ਿਕਾਰ ਹਾਂ। ਸਾਡੇ ਕੋਲ ਮੋਬਾਈਲ ਨੇ, ਸਾਡੇ ਕੋਲ ਸਭ ਕੁਛ ਹੈ, ਪਰ ਸੋਚ ਸਾਡੀ ਪਿੱਛੇ ਨੂੰ ਭੱਜ ਰਹੀ ਹੈ।
ਸਹੀ ਗੱਲ ਹੈ।
ਪੰਜਾਬ 'ਚ 13,000 ਪਿੰਡ ਔਰ 39,000 ਬਾਬਾ ਹੈ।
ਅੱਛਾ ਜੀ।
ਇਹ ਕਿਉਂ ਹੈ? ਕਿਉਂਕਿ ਸਾਡੀ ਜਿਹੜੀ ਸੁਸਾਇਟੀ ਹੈ, ਇਹ ਮੈਂਟਲੀ ਸਿੱਕ ਸੁਸਾਇਟੀ ਹੈ, ਮਾਨਸਿਕ ਤੌਰ ਤੇ ਬਿਮਾਰ ਹੋ ਚੁੱਕੀ ਸੁਸਾਇਟੀ ਹੈ, ਜਾਣ ਬੁੱਝ ਕੇ ਕ੍ਰੀਏਟ ਕੀਤੀ ਜਾ ਰਹੀ ਸੁਸਾਇਟੀ ਹੈ।
ਬਿਲਕੁਲ ਜੀ, ਬਿਲਕੁਲ।
ਇਹ ਲੜਾਈ ਹੈ ਬਹੁਤ ਵੱਡੀ। ਤੋ ਪੋਲੀਟੀਕਲ ਅਲੀਟ ਜਿਹੜਾ ਹੈਗਾ, ਕਾਰਪੋਰੇਟ ਸਿਸਟਮ ਦੀ ਸਪੋਰਟ ਦੇ ਨਾਲ ਇਸ ਆਪਣੇ ਕਿਸਮ ਦੇ ਸਮਾਜ ਨੂੰ ਸਿਰਜਣਾ ਚਾਹੁੰਦਾ। ਇਸ ਕਰਕੇ ਮੈਨੂੰ ਬਹੁਤੀ ਹੈਰਾਨੀ ਹੁੰਦੀ ਜਦੋਂ 13,000 ਪਿੰਡ ਦੇ ਵਿੱਚ 39,000 ਬਾਬਾ ਹੈ, ਜਦੋਂ ਲੋਕ ਮੈਂਟਲੀ ਸਿੱਕ ਹੋ ਰਹੇ ਹੈ ਤੇ ਲੋਕ ਜਾਣ ਤਾਂ ਜਾਣ ਕਿੱਥੇ? ਉਹ ਕਾਉਂਸਲਿੰਗ ਸੈਂਟਰ ਨੇ, ਚਾਹੇ ਉਹਨਾਂ ਨੂੰ ਕਿਹਾ ਜਾਂਦਾ ਵੀ ਤੁਹਾਡੇ ਪਿਛਲੇ ਜਨਮ ਦਾ ਫਾਰਮਾ ਮੰਨ ਲੈਂਦੇ, ਉਹਨਾਂ ਨੂੰ ਕਹਿੰਦੇ ਇੱਥੇ ਉਂਗਲੀ ਧਰ, ਤੇਰਾ ਵਿਆਹ ਕਦੋਂ ਹੋਊਗਾ ਅਸੀਂ ਦੱਸ ਦਾਂਗੇ, ਕਾਉਂਸਲਿੰਗ ਹੋ ਜਾਂਦੀ ਹੈ। ਤੇ ਬੰਦੇ ਨੂੰ ਕਾਉਂਸਲਿੰਗ ਦੀ ਬਹੁਤ ਬੜੀ ਲੋੜ ਹੈ। ਇਸ ਕਰਕੇ ਯੋਗਾ ਪ੍ਰਮੋਟ ਹੁੰਦਾ, ਇਸ ਕਰਕੇ ਬਾਬੇ ਪ੍ਰਮੋਟ ਹੁੰਦੇ ਆ। ਤੋ ਮੈਨੂੰ ਇਹ ਲੱਗਦਾ ਕਿ ਇਹ ਬਹੁਤ ਵੱਡੀ ਚੁਣੌਤੀ ਹੈ ਜਿੰਨੇ ਵੀ ਸਾਇੰਟੀਫਿਕ ਲੋਕ ਨੇ ਕਿ ਇਹਨਾਂ ਨੂੰ ਕਿਵੇਂ ਐਡਰੈਸ ਕਰਨਾ। ਲਾਸਟਲੀ ਜਿਹੜੀ ਮੈਂ ਗੱਲ ਕਰਨੀ ਹੈ, ਉਹ ਇਹ ਹੈ ਕਿ 90 ਦੇ ਵਿੱਚ kisanandolan ਪੂਰਾ ਪੀਕ ਤੇ ਗਿਆ, ਕਿਉਂਕਿ ਉਹ ਦਿਨਾਂ 'ਚ ਮੈਂ ਅੰਦੋਲਨ 'ਚ, ਕਿਸਾਨ ਅੰਦੋਲਨ ਦੇ ਹਮੇਸ਼ਾ ਨੇੜੇ ਰਿਹਾ। ਇਸ ਕਰਕੇ ਨਹੀਂ ਮੈਂ ਕਿਸਾਨੀ 'ਚੋਂ ਆ ਰਿਹਾ, ਕਿਉਂਕਿ ਮੇਰਾ ਫੀਲਡ ਵੀ ਉਹੀ ਸੀ। ਰਾਜੇਵਾਲ ਮੇਰੇ ਨੇੜੇ ਰਿਹਾ, ਲੱਖੋਵਾਲ ਮੇਰੇ ਨੇੜੇ ਰਿਹਾ, ਮੇਰਾ ਆਪਣਾ ਟੀਚਰ। ਤੇ ਮੈਨੂੰ ਯਾਦ ਹੈ ਵੀ ਸ਼ਰਦ ਜੋਸ਼ੀ ਨੇ ਉਸ ਟਾਈਮ ਸਲੋਗਨ ਦਿੱਤਾ ਸੀਗਾ, ਜਦੋਂ ਮਲਟੀਨੇਸ਼ਨਸ ਇਸ ਕੰਟਰੀ 'ਚ ਐਂਟਰ ਹੋਣ ਲੱਗੀਆਂ ਸੀ, ਉਹਨੇ ਕਿਹਾ ਸੀਗਾ ਵੀ ਲੜਾਈ ਭਾਰਤ ਵਰਸਸ ਇੰਡੀਆ ਦੀ ਹੈ।
ਹਮ।
ਹੂੰ।
ਕਿ ਭਾਰਤ ਪਿੰਡਾਂ 'ਚ ਰਹਿੰਦਾ ਹੈ ਔਰ ਇੰਡੀਆ ਸ਼ਹਿਰਾਂ 'ਚ ਰਹਿੰਦਾ ਹੈ। ਪਰ ਮੈਂ ਬੜਾ ਧਿਆਨ ਨਾਲ ਸੋਚ ਵਿਚਾਰ ਰਿਹਾ, ਜਦੋਂ ਮੈਂ ਅਕੈਡਮਿਕ ਫੀਲਡ 'ਚ ਐਕਟਿਵ ਹਾਂ, ਮੈਨੂੰ ਇਹ ਲੱਗਦਾ ਕਿ ਜਿਹੜੀ ਇੰਡੀਆ ਹੈ ਉਹਨੂੰ ਕਾਰਪੋਰੇਟ ਸਿਸਟਮ ਬੁਰੀ ਤਰ੍ਹਾਂ ਹੜੱਪ ਗਿਆ, ਉਹਦੀ ਆਇਡੈਂਟਿਟੀ ਉਹ ਖਤਮ ਕਰਤੀ ਹੈ। ਅਰਬਨਾਈਜੇਸ਼ਨ ਨੂੰ, ਇੰਡੀਆ ਨੂੰ ਕਾਰਪੋਰੇਟ ਸਿਸਟਮ ਆਪਣੇ ਅੰਬਰੇਲਾ ਥੱਲੇ ਲੈ ਕੇ ਖਾ ਚੁੱਕਿਆ ਹੈ। ਉਹਦੀ ਆਪਣੀ ਕੋਈ ਐਗਜ਼ਿਸਟੈਂਸ ਨਹੀਂ ਹੈ, ਕੋਈ ਉਹਦਾ ਪਛਾਣ ਨਹੀਂ ਹੈ, ਕੋਈ ਉਹਦਾ ਕੁਝ ਨਹੀਂ ਹੈ, ਸਿਰਫ ਬਲਾਈਂਡ ਐਕਸਪੈਂਸ਼ਨ ਹੈ। ਜਿੱਥੇ ਪਿੰਡਾਂ ਨੂੰ ਖਤਰਾ ਹੈ ਤੇ ਸ਼ਹਿਰਾਂ ਨੂੰ ਖਤਰਾ ਹੈ, ਉੱਥੇ ਪਿੰਡਾਂ ਨੂੰ ਵੀ ਖਤਰਾ ਹੈ। ਪਿੰਡਾਂ ਦੀ ਆਪਣੀ ਪਛਾਣ ਮਰ ਗਈ ਹੈ, ਆਪਣਾ ਕਲਚਰ ਮਰ ਗਿਆ, ਆਪਣਾ ਲਿਟਰੇਚਰ ਮਰ ਗਿਆ, ਆਪਣੀ ਇਕੋਨਮੀ ਮਰ ਗਈ ਹੈ। ਇਸੇ ਕਰਕੇ ਕਿਸਾਨ ਸੜਕਾਂ ਤੇ ਨੇ। ਤੇ ਜਿਹੜੀ ਕਮਾਲ ਦੀ ਗੱਲ ਹੋ ਰਹੀ ਹੈ ਉਹ ਇਹ ਹੈ ਕਿ ਜਿਹੜਾ ਰੂਲਿੰਗ ਐਲੀਟ ਹੈ, ਉਹ ਪਹਿਲਾਂ ਜਿਹੜਾ Made in India, progressing India ਦੀ ਗੱਲ ਕਰਦਾ ਸੀ, ਹੁਣ ਇੰਡੀਆ ਦੀ ਗੱਲ ਨਹੀਂ ਕਰਦਾ। ਇਸ ਕਰਕੇ ਨਹੀਂ ਕਹਿ ਰਿਹਾ ਮੈਂ ਕਿ ਉਹ ਜਿਹੜਾ ਸਿਟਿੰਗ ਜਿਹੜਾ ਐਲੀਟ ਹੈ ਉਹ ਕਿਤੇ ਇੰਡੀਆ ਅਲਾਇੰਸ ਕਰਕੇ ਕਰ ਰਿਹਾ ਹੈ, ਇਸ ਕਰਕੇ ਇੰਡੀਆ ਦਾ ਵਿਰੋਧ ਕਰ ਰਿਹਾ ਹੈ, ਇਸ ਕਰਕੇ ਨਹੀਂ ਹੈ, ਕਿਉਂਕਿ ਭਾਰਤ ਦੇ ਕਨਸੈਪਟ ਨੂੰ, ਪਿੰਡਾਂ ਦੇ ਕਨਸੈਪਟ ਨੂੰ ਹਾਈਜੈਕ ਕਰਕੇ ਰੂਲਿੰਗ ਐਲੀਟ ਵਰਤਣਾ ਚਾਹੁੰਦਾ ਹੈ, ਜਿਹੜੀ ਚੀਜ਼ ਨੂੰ ਸਮਝਣ ਦੀ ਲੋੜ ਹੈ। ਭਾਰਤ ਜਿਹੜਾ ਪਿੰਡਾਂ 'ਚ ਰਹਿੰਦਾ ਹੈ, 70% ਪਾਪੂਲੇਸ਼ਨ ਪਿੰਡਾਂ 'ਚ ਰਹਿੰਦੀ ਹੈ। ਅੱਜ ਉਹਦਾ ਜਿਹੜਾ ਕਾਰਪੋਰੇਟ ਸਿਸਟਮ ਦਾ ਲੀਡਰ ਹੈ, ਉਹ ਉਹਨੂੰ ਆਪਣੀ ਲੀਡਰਸ਼ਿਪ ਐਸਟੈਬਲਿਸ਼ ਕਰਨ ਖਾਤਰ ਹੱਥ ਪੈਰ ਮਾਰ ਰਿਹਾ। ਇਸ ਕਰਕੇ ਭਾਰਤ ਦੇ ਸਲੋਗਨ ਦਿੱਤੇ ਜਾ ਰਹੇ। ਤੋ ਸੁਚੇਤ ਹੋਣ ਦੀ ਲੋੜ ਹੈ। ਮੈਨੂੰ ਇਹ ਲੱਗਦਾ ਕਿ ਇਹੋ ਜਿਹੇ ਟਾਈਮ 'ਚ ਸਾਡੇ ਜਿਹੜੇ ਸਾਹਿਤਕਾਰ ਨੇ, ਸਾਡੇ ਚਾਹੇ ਗੀਤਕਾਰ ਨੇ, ਕਹਾਣੀਕਾਰ ਨੇ, ਚਾਹੇ ਅਕੈਡਮੀਸ਼ੀਅਨ ਨੇ, ਉਹਨਾਂ ਨੂੰ ਬੜਾ ਸੁਚੇਤ ਰੂਪ ਚੱਲਣ ਦੀ ਲੋੜ ਹੈ। ਇਸੇ ਫਰੇਮਵਰਕ 'ਚ ਜਦੋਂ ਮੈਂ ਸੁਰਜੀਤ ਬਰਾੜ ਦੇ ਦੋ ਨਾਵਲ ਪੜ੍ਹਦਾ ਤੇ ਮੈਨੂੰ ਇਸ ਗੱਲ ਦੀ ਪੂਰੀ ਤਸੱਲੀ ਹੁੰਦੀ ਹੈ ਤੇ ਮੈਨੂੰ ਲੱਗਦਾ ਕਿ ਯਾਰ ਤੂੰ ਵਾਕਈ ਕਮਾਲ ਦੀ ਗੱਲ ਕਰ ਰਿਹਾ, ਅਰੇ ਸੱਚ ਬੋਲਦਾ। ਜਿਵੇਂ ਕਾਕੜ ਕਹਿ ਗਈ ਹੈ, ਮੈਡਮ ਨੇ ਕਿਹਾ ਕਿ ਕਾਮਰੇਡ ਦੇ ਬੱਚੇ ਜਿਹੜੇ ਹੈ ਉਹ ਅੱਗੇ ਨੂੰ ਕਾਮਰੇਡ ਨਹੀਂ ਬਣ ਰਹੇ, ਇਹ ਸੱਚ ਹੈ, ਇਹ ਬਿਟਰ ਟਰੂਥ ਹੈ, ਤੁਸੀਂ ਡਿਨਾਈ ਨਹੀਂ ਕਰ ਸਕਦੇ। ਆਊਟ ਮਾਈਗ੍ਰੇਸ਼ਨ ਦਾ ਬਹੁਤ ਬੜਾ ਮਸਲਾ ਹੈ, ਇੰਪਲਾਇਮੈਂਟ ਦਾ ਬਹੁਤ ਬੜਾ ਮਸਲਾ ਹੈ, ਅਪਰੂਟਡਨੈਸ ਦਾ ਬਹੁਤ ਬੜਾ ਮਸਲਾ ਹੈ, ਐਡਿਕਸ਼ਨ ਦਾ ਬਹੁਤ ਬੜਾ ਮਸਲਾ ਹੈ, ਐਡਜਸਟਮੈਂਟ ਦਾ ਬਹੁਤ ਬੜਾ ਮਸਲਾ ਹੈ, ਪਰਿਵਾਰ ਟੁੱਟ ਰਹੇ ਬਹੁਤ ਬੜਾ ਮਸਲਾ ਹੈ। ਇਹਨੂੰ ਕਿਵੇਂ ਐਡਰੈਸ ਕਰਨਾ, ਇਹ ਬਹੁਤ ਵੱਡੀ ਚੁਣੌਤੀ ਹੈ। ਤੋ ਇਸ ਫਰੇਮਵਰਕ 'ਚ ਮੈਂ ਗੱਲ ਕਰਨੀ ਸੀ। Thank you very much.
ਬਹੁਤ ਅੱਛਾ।
ਬਹੁਤ ਵਧੀਆ ਵਿਚਾਰ।